ਸਾਰਾ ਨਹਿਰ ਕੋਲ ਛਾਣ ਮਾਰਿਆ। ਜਦੋਂ ਥੱਲੇ ਆਏ ਆਪਾਂ ਫਰਸਟ ਫਲੋਰ ਤੇ, ਉੱਥੇ ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ, ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ, ਉਹ ਜਿਹਨਾਂ ਦਾ ਚੱਕਿਆ ਸੀ, ਉਹਨਾਂ ਦੁਆਰਾ।
ਸਭ ਕੁਝ ਮਿਲ ਗਿਆ ਪੈਸੇ ਸਮੇਤ?
ਸਾਰੇ ਪੈਸੇ ਮਿਲ ਗਏ। ਉਹਨਾਂ ਦਾ ਇਨਾਮ ਵੀ ਦਿੱਤਾ ਗਿਆ 1100 ਰੁਪਏ, ਜਿਹਨਾਂ ਨੇ ਪਰਸ ਸਫਾਈ ਸੇਵਕਾਂ ਨੂੰ।
ਠੀਕ। ਹਾਂਜੀ ਭਾਜੀ, ਇਹ ਮਿਲ ਗਏ?
ਹਾਂਜੀ, ਹਾਂਜੀ, ਪਰਸ ਮਿਲ ਗਿਆ ਤੇ ਮੈਂ ਬੰਦਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਉਹਨਾਂ ਨੂੰ ਆਪਣਾ ਇਨਾਮ ਜੋ ਤੁਹਾਨੂੰ ਕਿਹਾ ਸੀ, ਉਹ ਉਹਨਾਂ ਨੂੰ ਦੇਤਾ ਹੈ। ਤੇ ਮੈਂ ਪੁਲਿਸ ਦਾ ਤੇ ਆਪਣਾ ਭਾਜੀ 3D ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਪੈਸੇ।
ਸਰ, ਉਹਨਾਂ ਨੂੰ ਪਰਸ ਗੁਆਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ 'ਚ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ। ਤੇ ਆਪਾਂ ਸਫਾਈ, ਅਸੀਂ ਉੱਥੇ ਸਫਾਈ ਕਰਦੇ ਪਏ ਸੀ, ਸਾਨੂੰ ਪਤਾ ਲੱਗਾ, ਅਸੀਂ ਕਿਹਾ ਕੋਈ ਨਹੀਂ, ਅਸੀਂ ਲੱਭਾਂਗੇ ਤੇ ਜ਼ਰੂਰ ਦਿੱਤਾ ਜਾਊਗਾ। ਆਪਾਂ ਪਹਿਲੇ ਫਲੋਰ ਤੇ ਸਫਾਈ ਕਰਦੇ ਪਏ ਸੀ, ਆਪਾਂ ਉਹਦੇ ਖਿਲਾਰਾ ਵੇਖਿਆ, ਪੈਸੇ ਵੇਖੇ, ਆਪਾਂ ਸਾਰਾ ਕੁਝ ਇਕੱਠਾ ਕਰਕੇ ਆਪਾਂ 3D ਦੇ ਸਰ ਨੂੰ ਆਪਾਂ ਵਾਪਸ ਕਰਤਾ।
ਹਾਲਾਤ ਕੀ ਸੀ? ਪਰਸ ਪੁਰਸ ਪਾਟਾ ਪਿਆ ਸੀ?
ਪਾਟਾ ਪਿਆ ਸੀ, ATM ਨੂੰ ਵੀ ਦੰਦ ਦੁੰਦ ਵੱਜੇ ਸੀ। ਠੀਕ ਹੈ ਜੀ, ਪਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣ ਡੇ ਸੀ ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰਤੀ।
Thank you Bhai.
Thank you ਭਾਜੀ।
ਇਹ ਲਓ, ਇਹ 1100 ਰੁਪਏ ਇਨਾਮ ਤੁਹਾਡਾ।
Thank you ਭਾਜੀ।
ਠੀਕ ਹੈ ਸਰ।
ਇਹਨਾਂ ਨੇ ਸਾਡਾ ਪਰਸ ਲੱਭਣ 'ਚ ਬਹੁਤ ਮਦਦ ਕੀਤੀ ਹੈ।
ਕਿਉਂਕਿ ਅਸੀਂ ਵੀ ਸੋਚੇ ਬੜੇ ਡਾਕੂਮੈਂਟ ਹੋਣੇ ਆ।
ਬਹੁਤ ਸ਼ੁਕਰਗੁਜ਼ਾਰ ਹਾਂ, ਮੇਰੇ ਡਾਕੂਮੈਂਟਸ ਲੱਭ ਗਏ ਸਾਰੇ। ਹਾਂਜੀ, ਹਾਂਜੀ।